ਕਿਉਂ ਫਿਰ ਮੰਮੀ, ਕਿਵੇਂ ਦੀ ਲੱਗੀ ਸਕੀਮ? ਤੁਸੀਂ ਨਾ ਹੁਣ ਇਹਦਾ ਮੂੰਹ ਬੰਦ ਕਰਾਓ, ਉਧਰ ਹੁਣ ਮੈਂ ਆਪੇ ਦੇਖ ਲੂੰਗਾ ਕੀ ਕਰਨਾ।
ਓਹੋ, ਤੁਸੀਂ ਤਾਂ ਗੱਲ ਕਰ ਲਓ, ਕੀ ਪਤਾ ਅਗਲੇ ਨੇ ਕੋਈ ਜ਼ਰੂਰੀ ਗੱਲ ਕਰਨੀ ਹੋਊਗੀ, ਕਈ ਵੇਲੇ ਜ਼ਰੂਰੀ ਕੰਮ ਹੀ ਹੁੰਦਾ ਆ।
ਬੈਠੋ ਦੀਦੀ। ਲੋ ਮੰਮੀ, ਲੈ ਆਂਦਾ ਗੀਤਾ ਦੀਦੀ ਨੂੰ, ਕਰ ਲੋ ਹੁਣ ਜਿਹੜੀ ਗੱਲ ਕਰਨੀ ਆ।
ਗੀਤਾ, ਤੂੰ ਆਪਣੇ ਦਿਓਰ ਦਾ ਵਿਆਹ ਕੀਤਾ ਹੈ ਨਾ, ਤੇ ਉਸ ਨਾ ਵਿਚੋਲਨ ਦਾ ਨੰਬਰ ਮੈਨੂੰ ਦੇਈਂ ਜਰਾ। ਮੈਂ ਵੀ ਨਾ ਆਪਣੇ ਮੁੰਡੇ ਦਾ ਵਿਆਹ ਕਰਨਾ ਹੈ ਤੇ ਉਹਨੂੰ ਪੁੱਛਾਂ ਜਰਾ। ਜੇ ਹੁਣ ਰਿਸ਼ਤਾ ਲੱਭਣ ਲੱਗਾਂਗੇ ਨਾ, ਤੇ 5-6 ਮਹੀਨਿਆਂ ਨੂੰ ਗੱਲ ਬਣ ਹੀ ਜਾਊਗੀ। ਮੁੰਡੇ ਸਾਡੇ ਦੇ ਤਾਂ ਐਡੇ ਨਖਰੇ ਹੈ ਨਹੀਂ, ਪਰ ਆ ਭੈਣ ਉਹਦੀ ਦੇ ਬੜੇ ਨਖਰੇ ਨੇ।
ਨਾ ਮੰਮੀ, ਮੇਰੇ ਨਖਰੇ ਕਿਉਂ ਨਾ ਹੋਣ? ਮੇਰੇ ਭਰਾ ਨੇ ਜਿਹੜੀ ਵਿਆਹ ਕੇ ਲਿਆਉਣੀ ਆ, ਉਹ ਮੈਨੂੰ ਵੀ ਤੇ ਜੱਚਣੀ ਚਾਹੀਦੀ ਆ, ਮੇਰੇ ਨਾਲ ਉਹਦੀ ਬਣਨੀ ਤੇ ਚਾਹੀਦੀ ਹੈ ਨਾ। ਹੋਰ ਕੱਲ ਨੂੰ ਆਵੇ ਤੇ ਸਾਡੇ ਭੈਣ ਭਰਾਵਾਂ ਦਾ ਰਿਸ਼ਤਾ ਜਿਹੜਾ ਵਾ ਫਿੱਕਾ ਪਾ ਦੇਵੇ।
ਕੋਈ ਗੱਲ ਨਹੀਂ ਆਂਟੀ ਜੀ, ਮੈਂ ਵਿਚੋਲਨ ਦਾ ਨੰਬਰ ਤਾਂ ਦੇ ਦਿੰਦੀ ਹਾਂ। ਉਹਦੇ ਕੋਲ ਰਿਸ਼ਤੇ ਤਾਂ ਬਹੁਤ ਹੈਗੇ ਨੇ, ਪਰ ਤੁਹਾਡੇ ਮੁੰਡੇ ਦਾ ਰਿਸ਼ਤਾ ਹੋਣਾ ਨਹੀਂ ਹੈ।
ਕਿਉਂ ਦੀਦੀ, ਮੇਰੇ ਭਰਾ ਦਾ ਰਿਸ਼ਤਾ ਕਿਉਂ ਨਹੀਂ ਹੋਣਾ? ਉਹ ਕਿਹੜਾ ਕਿਸੇ ਗੱਲੋਂ ਕਾਣਾ ਵਾ? ਸੋਹਣਾ ਸੁਨੱਖਾ ਤੇ ਹੈਗਾ ਵਾ। ਘਰ ਆਪਣਾ, ਗੱਡੀ ਸਾਡੇ ਕੋਲ ਆ, ਸਕੂਟਰੀ ਉਹਦੇ ਕੋਲ ਆ, ਪੈਸਾ ਵੀ ਖੁੱਲ੍ਹਾ, ਕੁੜੀਆਂ ਦੀ ਤੇ ਲਾਈਨ ਲੱਗ ਜਾਣੀ ਆ।
ਕੁੜੀ ਨਾਲੇ ਨਾ ਸਾਨੂੰ ਐਦਾਂ ਦੀ ਚਾਹੀਦੀ ਏ ਵੀ ਹਰ ਕੰਮ ਨਾ ਮੇਰੇ ਕੋਲੋਂ ਪੁੱਛ-ਪੁੱਛ ਕੇ ਕਰੇ ਤੇ ਜ਼ਬਾਨ ਉਹਦੀ ਬੰਦ ਰਹਿਣੀ ਚਾਹੀਦੀ ਏ, ਜੇ ਮੈਂ ਕਵਾਂ ਤਾਂ ਹੀ ਖੁੱਲਣੀ ਚਾਹੀਦੀ ਏ।
ਆਂਟੀ ਜੀ, ਤੁਸੀਂ ਨਾ ਆਪਣੀ ਨੂੰਹ ਨੂੰ ਸਵੇਰੇ ਸ਼ਾਮ ਰੋਟੀਆਂ ਦੀ ਜਗ੍ਹਾ ਨਾ ਇੱਕ ਚਮਚ ਫੈਵੀਕੋਲ ਦਾ ਮੂੰਹ 'ਚ ਪਾਉਂਦੇ ਰਹੀਓ। ਜਿੱਦਾਂ ਦੀ ਨੂੰਹ ਤੁਸੀਂ ਭਾਲਦੇ ਹੋ ਨਾ, ਅੱਜ ਦੇ ਟਾਈਮ 'ਚ ਨਹੀਂ ਇੱਦਾਂ ਦੀ ਮਿਲਣੀ। ਆ ਮੈਂ ਦਰਾਣੀ ਵਿਆਹ ਕੇ ਹੀ ਲਿਆਂਦੀ ਐ, 6 ਦਿਨ ਹੀ ਚੁੱਪ ਰਹੀ ਐ, ਹੁਣ ਤਾਂ ਨਾਲ ਦੀ ਨਾਲ ਜਵਾਬ ਦਿੰਦੀ ਐ।
ਬਸ ਆਹੀ ਗੱਲੋਂ ਤਾਂ ਮੈਂ ਡਰਦੀ ਆ, ਮੁੰਡੇ ਦਾ ਵਿਆਹ ਨਹੀਂ ਕਰਦੀ ਪਈ। ਜੇ ਮੁੰਡੇ ਦਾ ਵਿਆਹ ਕਰਤਾ ਨਾ, ਤੇ ਆ ਕੇ ਉਹਨੇ ਮੇਰੇ ਨਾਲ ਰੋਜ਼ ਜ਼ਬਾਨ ਲੜਾਣੀ ਕਰਨੀ ਏ।
ਹਾਂਜੀ ਆਂਟੀ ਜੀ, ਜਦੋਂ ਕੁੜੀ ਦੇਖਣ ਜਾਓ ਉਦੋਂ ਤਾਂ ਮਾਂ-ਬਾਪ ਆਪਣੀ ਧੀ ਦੀਆਂ ਇੰਨੀਆਂ ਤਾਰੀਫਾਂ ਕਰਦੇ ਨੇ, ਹੈਂ, ਤੇ ਜਦੋਂ ਵਿਆਹ ਕੇ ਬਗਾਨੇ ਘਰ ਆ ਜਾਂਦੀਆਂ, ਫਿਰ ਐਡੀਆਂ ਲੰਬੀਆਂ ਲੰਬੀਆਂ ਜ਼ਬਾਨਾਂ ਖੋਲ ਕੇ ਸਾਨੂੰ ਜਵਾਬ ਦਿੰਦੀਆਂ ਨੇ।
ਦੇਖੋ ਮੰਮੀ, ਜਿਹੋ ਜਿਹੀ ਨੂੰਹ ਤੁਸੀਂ ਭਾਲਦੇ ਹੋ ਨਾ, ਉਹੋ ਜਿਹੀ ਤੇ ਮਿਲਣੀ ਨਹੀਂ ਜਿਹੜੀ ਤੁਹਾਡੇ ਅੰਡਰ ਰਵੇ। ਨਾਲੇ ਕੋਈ ਵੀ ਮਾਂ ਪਿਓ ਨਾ ਆਪਣੀ ਧੀ ਨੂੰ ਸਿਖਾ ਕੇ ਨਹੀਂ ਭੇਜਦਾ ਕਿ ਸਹੁਰੇ ਘਰ ਜਾ ਤੇ ਅੱਗੇ ਜ਼ਬਾਨ ਲੜਾ। ਇਹ ਤੇ ਘਰ ਦੇ ਮਾਹੌਲ ਤੇ ਡਿਪੈਂਡ ਕਰਦਾ। ਹੁਣ ਵੀਰੇ ਦੇ ਵਿਆਹ ਤੋਂ ਬਾਅਦ ਤੁਸੀਂ ਮੇਰਾ ਵੀ ਤੇ ਵਿਆਹ ਕਰੋਗੇ। ਤੁਸੀਂ ਮੈਨੂੰ ਇਹ ਗੱਲ ਕਦੋਂ ਸਿਖਾਈ ਆ ਕਿ ਸੱਸ ਸਹੁਰੇ ਨੂੰ ਜਵਾਬ ਦੇਈਂ ਤੇ ਕੰਮ ਨੂੰ ਨਾ ਕਰਦੀ? ਸਗੋਂ ਤੁਸੀਂ ਨੂੰਹ ਨਾ ਲੱਭੋ, ਧੀ ਲੱਭੋ, ਜਿਹੜੀ ਇਸ ਘਰ ਨੂੰ ਘਰ ਬਣਾ ਕੇ ਰੱਖੇ।
ਉਹ ਲਵਪ੍ਰੀਤ, ਕਿਹੜੇ ਜ਼ਮਾਨੇ 'ਚ ਘੁੰਮਦੀ ਪਈ ਐ? ਅੱਜ ਕੱਲ੍ਹ ਨਹੀਂ ਇੱਦਾਂ ਦੀਆਂ ਕੁੜੀਆਂ ਕੜੀਆਂ ਮਿਲਦੀਆਂ ਜਿਹੜੀਆਂ ਘਰ ਨੂੰ ਘਰ ਬਣਾ ਕੇ ਰੱਖਣ। ਹੁਣ ਜਿਹੜੀ ਕੁੜੀ ਘਰ 'ਚ ਵਿਆਹ ਕੇ ਆਏਗੀ, ਉਹਨੂੰ ਪਤਾ ਲੱਗੇਗਾ ਮੇਰੇ ਘਰ ਵਾਲੇ ਕੋਲ ਗੱਡੀ ਹੈ, ਖੁੱਲ੍ਹਾ ਪੈਸਾ ਹੈ, ਉਹਨੇ ਤੇ ਆਪੇ ਫੁਰ-ਫੁਰ ਕਰਨਾ।
ਚਲੋ ਆਂਟੀ ਜੀ, ਜਦੋਂ ਤੁਸੀਂ ਕੁੜੀ ਦੇਖਣ ਜਾਓਗੇ ਨਾ ਮੁੰਡੇ ਵਾਸਤੇ, ਤਾਂ ਮੈਨੂੰ ਨਾਲ ਲੈ ਚੱਲਿਓ, ਮੈਂ ਦੇਖ ਲਾਂਗੀ ਕਿ ਕੁੜੀ ਸ਼ਰੀਫ ਹੈ ਕਿ ਫੁਰਫੁਰ ਕਰਨ ਵਾਲੀ ਹੈ।
ਉਹ ਤਾਂ ਗੀਤਾ ਤੂੰ ਛੱਡ, ਕੁੜੀ ਨੂੰ ਨਾ ਮੈਂ ਆਪੇ ਪਛਾਣ ਲਾਂਗੀ, ਪਰ ਮਿਲੇ ਤਾਂ ਸਹੀ ਕੁੜੀ।
ਉਹ ਆਂਟੀ ਜੀ, ਕੁੜੀਆਂ ਤਾਂ ਲੱਭ ਜਾਣੀਆਂ, ਕੁੜੀਆਂ ਤਾਂ ਬਹੁਤ ਹੈ, ਪਰ ਸਾਰੇ ਮਹੱਲੇ 'ਚ ਨਾ ਗੱਲ ਉੱਡੀ ਹੋਈ ਹੈ ਕਿ ਤੁਹਾਡਾ ਮੁੰਡਾ ਨਸ਼ੇ ਕਰਦਾ ਹੈ, ਤੇ ਨਸ਼ੇੜੀ ਨੂੰ ਕੁੜੀ ਕਿੰਨੇ ਦੇਣੀ ਹੈ?
ਦੀਦੀ, ਤੁਸੀਂ ਆ ਕਿਹੜੀਆਂ ਗੱਲਾਂ ਕਰਨ ਲੱਗ ਗਏ ਹੋ? ਵੀਰਾ ਨਸ਼ੇ ਕਰਦਾ ਸੀ, ਪਰ ਹੁਣ ਨਹੀਂ। ਬੁਲਾਵਾਂ ਅੰਦਰੋਂ, ਦੇਖ ਕੇ ਦੱਸ ਦਿਓ।
ਹਾਂ ਗੀਤਾ, ਮੁੰਡਾ ਨਸ਼ੇ ਕਰਦਾ ਸੀ ਪਰ ਹੁਣ ਨਹੀਂ ਕਰਦਾ, ਪੂਰਾ ਓਕੇ ਹੋ ਗਿਆ।
ਓਹੋ ਆਂਟੀ, ਜਿਹੜਾ ਮੁੰਡਾ ਤੁਹਾਡੇ ਨਸ਼ੇ ਕਰਦਾ ਹੈ ਨਾ, ਉਹ ਛੱਡੇ ਨਹੀਂ ਜਾਂਦੇ ਹੁੰਦੇ। ਉਹ ਤੇ ਤੁਹਾਡੇ ਸਾਹਮਣੇ ਐਕਟਿੰਗ ਕਰਦਾ ਹੈ ਕਿ ਮੈਂ ਨਸ਼ਾ ਨਹੀਂ ਕਰਦਾ, ਪਰ ਥੋੜਾ ਬਹੁਤਾ ਤੇ ਕਰਦਾ ਹੀ ਹੋਊਗਾ। ਆਂਟੀ, ਆ ਮੇਰਾ ਦਿਓਰ ਆਹੀ ਨਸ਼ੇ ਕਰਦਾ ਸੀ, ਉਹ ਤਾਂ ਸਾਨੂੰ ਕਹਿ ਦਿੰਦਾ ਕਿ ਮੈਂ ਨਹੀਂ ਕੀਤਾ ਹੋਇਆ, ਪਰ ਅਸੀਂ ਅੰਨੇ ਥੋੜ੍ਹੀ ਹਾਂ, ਸਾਨੂੰ ਤੇ ਦਿਖਦਾ ਹੀ ਹੈ ਕਿ ਤੂੰ ਕੀਤਾ ਹੋਇਆ। ਤੁਸੀਂ ਨਾ ਮਹੀਨੇ ਕੁ ਵਾਸਤੇ ਆਪਣੇ ਮੁੰਡੇ ਨੂੰ ਸੈਂਟਰ ਭੇਜ ਦਿਓ, ਐਵੇਂ ਕਿਉਂ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰਨੀ ਹੈ?
ਮੰਮੀ, ਜਦੋਂ ਮੈਂ ਤੁਹਾਨੂੰ ਕਹਿ ਹੀ ਦਿੱਤਾ ਕਿ ਵੀਰਾ ਨਸ਼ਾ ਨਹੀਂ ਕਰਦਾ ਤੇ ਨਹੀਂ ਕਰਦਾ, ਐਵੇਂ ਲੋਕਾਂ ਦੀ ਗੱਲਾਂ ਤੇ ਯਕੀਨ ਕਿਉਂ ਕਰਦੇ ਹੋ? ਨਾਲੇ ਦੀਦੀ, ਤੁਹਾਨੂੰ ਬੜਾ ਪਤਾ ਕਿ ਵੀਰਾ ਇਹ ਨਸ਼ਾ ਕਰਦਾ ਤੇ ਉਹ ਛੱਡਿਆ ਨਹੀਂ ਜਾ ਸਕਦਾ। ਕਿਤੇ ਇਹਦੇ ਵਿੱਚ ਤੁਹਾਡਾ ਹੱਥ ਤੇ ਨਹੀਂ?
ਲਵਪ੍ਰੀਤ, ਥੋੜਾ ਧਿਆਨ ਨਾਲ ਬੋਲ, ਤੇਰਾ ਮਤਲਬ ਕੀ ਹੈ ਬੋਲਣ ਦਾ? ਤੁਹਾਡੇ ਮੁੰਡੇ ਨੂੰ ਮੈਂ ਲਾਇਆ ਨਸ਼ੇ ਤੇ?
ਓਹੋ ਗੀਤਾ, ਤੂੰ ਕਿਉਂ ਉੱਠ ਪਈ ਤੜਫ ਕੇ? ਉਹਨੇ ਤੇ ਵੈਸੇ ਹੀ ਸੰਸਾਰੀ ਗੱਲ ਕੀਤੀ ਏ।
ਆਂਟੀ, ਸਧਾਰਨ ਗੱਲ ਕੀਤੀ ਹੈ, ਇਹ ਤਾਂ ਸਿੱਧਾ ਸਿੱਧਾ ਇਲਜ਼ਾਮ ਲਗਾਉਂਦੀ ਪਈ ਹੈ। ਕਿੰਨਾ ਕੁ ਮੈਂ ਤੁਹਾਡੇ ਘਰੇ ਆ ਜਾਂਦੀ ਹਾਂ ਜਾਂ ਕਿੰਨਾ ਕੁ ਮੈਂ ਤੁਹਾਡੇ ਮੁੰਡੇ ਨੂੰ ਦੇਖ ਲੈਂਦੀ ਹਾਂ? ਸਮਾਂ ਕਿ ਮੈਂ ਹੀ ਇਹਨੂੰ ਦੱਸਿਆ ਕਿ ਤੇਰਾ ਭਰਾ ਨਸ਼ੇ ਕਰਦਾ ਹੈ, ਇਹ ਮੈਨੂੰ ਹੀ ਕਹੀ ਜਾਂਦੀ ਹੈ ਪੂਰੇ ਮਹੱਲੇ 'ਚ ਗੱਲ ਉੱਡੀ ਹੋਈ ਹੈ ਕਿ ਤੁਹਾਡਾ ਮੁੰਡਾ ਨਸ਼ੇ ਕਰਦਾ ਹੈ। ਸੁਣੀ ਸੁਣਾਈ ਮੈਂ ਵੀ ਤੁਹਾਨੂੰ ਕਹਿ ਦਿੱਤੀ। ਜ਼ਿਆਦਾ ਪੜ੍ਹ ਲਿਖ ਗਈ ਹੈ ਨਾ ਤਾਂ ਬੋਲਣਾ ਆ ਗਿਆ, ਐਵੇਂ ਕਿਸੇ ਦੇ ਉੱਤੇ ਇਲਜ਼ਾਮ ਨਹੀਂ ਲਗਾਈਦਾ ਹੁੰਦਾ।
ਬੰਦਾ ਹਮੇਸ਼ਾ ਨਾ ਸੱਚੀ ਗੱਲ ਤੇ ਤੜਫਦਾ ਹੁੰਦਾ। ਜੇ ਤੁਸੀਂ ਇਸ ਮੈਟਰ 'ਚ ਇਨਵੋਲਵ ਨਹੀਂ ਹੈਗੇ ਤੇ ਫਿਰ ਤੜਫਦੇ ਕਿਉਂ ਪਏ ਹੋ?
ਗੀਤਾ, ਅਸੀਂ ਨਾ CID ਕਰਦੇ ਪਏ ਆਂ ਵੀ ਮੁੰਡੇ ਨੂੰ ਕਿੰਨੇ ਨਸ਼ੇ ਤੇ ਲਾਇਆ, ਤੇ ਦੋ ਤਿੰਨ ਜਣਿਆਂ ਨੇ ਨਾ ਤੇਰਾ ਨਾਮ ਲੈ ਲਿਆ ਤੇ ਤਾਂ ਕੁੜੀ ਨੇ ਗੁੱਸੇ ਨਾਲ ਕਹਿ ਦਿੱਤਾ।
ਆਂਟੀ ਜੀ, ਮਹੱਲੇ ਵਿੱਚ ਰਹਿੰਦੇ ਆ, ਕਿਸੇ ਨੇ ਖੁੰਦਕ ਨਾਲ ਮੇਰਾ ਨਾਮ ਲੈ ਦਿੱਤਾ ਹੋਣਾ, ਇਹਦਾ ਮਤਲਬ ਇਹ ਥੋੜੀ ਹੈ ਕਿ ਤੁਹਾਡੇ ਮੁੰਡੇ ਨੂੰ ਨਸ਼ੇ ਤੇ ਮੈਂ ਹੀ ਲਾਇਆ। ਤੁਹਾਡੇ ਕੋਲ ਕੋਈ ਸਬੂਤ ਹੈਗਾ ਵੈ ਕਿ ਇਸ ਮੈਟਰ 'ਚ ਮੈਂ ਇਨਵੋਲਵ ਹੈਗੀ ਆ? ਜਦੋਂ ਤੁਹਾਡੇ ਕੋਲ ਸਬੂਤ ਹੋਏਗਾ ਨਾ, ਫਿਰ ਤੁਸੀਂ ਮੇਰੇ ਨਾਲ ਗੱਲ ਕਰਿਓ।
ਸਬੂਤ ਹੀ ਤੇ ਲੱਭ ਰਹੇ ਆ। ਜਿੱਦਣ ਸਬੂਤ ਲੱਭ ਗਿਆ ਨਾ, ਫਿਰ ਉਹਦੀ ਜੁੰਡੀ ਦੇਖੀ ਮੈਂ ਕਿਵੇਂ ਕੈਂਚੀ ਨਾਲ ਵੱਢਦੀ। ਜੇ ਤੇਰਾ ਰੋਲ ਹੈਗਾ ਤੇ ਦੱਸ ਦੇ, ਤੇ ਜੇ ਮੈਨੂੰ ਕਿਸੇ ਕੋਲੋਂ ਪਤਾ ਲੱਗ ਗਿਆ ਤਾਂ ਜੁੰਡੀ ਤੇਰੀ ਵੀ ਨਹੀਂ ਬਚਣੀ।
ਅਸੀਂ ਇਸ ਗੱਲ ਤੋਂ ਤੇ ਬਹੁਤ ਖੁਸ਼ ਹਾਂ ਕਿ ਸਾਡਾ ਮੁੰਡਾ ਨਸ਼ੇ ਤੇ ਲੱਗਿਆ ਸੀ, ਪਰ ਉਹਦੇ ਤੋਂ ਹੁਣ ਬਾਹਰ ਆ ਗਿਆ। ਤੇ ਹੁਣ ਅਸੀਂ ਇਹ ਪਤਾ ਜ਼ਰੂਰ ਕਰਨਾ ਵਾ ਕਿ ਸਾਡੇ ਨਾਲ ਇਹ ਖੁੰਦਕ ਕੱਢੀ ਕਿੰਨੇ ਆ।
ਤੂੰ ਮੇਰੇ ਵੱਲ ਵੇਖ ਕੇ ਕੀ ਗੱਲਾਂ ਕਰੀ ਜਾਨੀ ਪਈ ਏਂ? ਤੂੰ ਮੈਨੂੰ ਘਰੋਂ ਇਸ ਕਰਕੇ ਬੁਲਾਇਆ ਸੀ ਕਿ ਇੱਥੇ ਬੈਠ ਕੇ ਇਲਜ਼ਾਮ ਲਾਏਂ ਤੂੰ ਮੇਰੇ ਉੱਤੇ?
ਮੈਂ ਤੁਹਾਡੇ ਵੱਲ ਦੇਖ ਦੇਖ ਕੇ ਦੀਦੀ ਗੱਲਾਂ ਪਤਾ ਕਿਉਂ ਕਰਦੀ ਪਈ ਆ? ਕਿਉਂਕਿ ਅਸੀਂ ਜਿੰਨਾ ਦੋ ਤਿੰਨ ਜਣਿਆਂ ਕੋਲ ਪੁੱਛਿਆ ਨਾ, ਉਹਨਾਂ ਨੇ ਤੁਹਾਡਾ ਨਾਮ ਹੀ ਲਿੱਤਾ, ਕਿਸੇ ਹੋਰ ਦਾ ਕਿਉਂ ਨਹੀਂ ਲਿੱਤਾ? ਤੁਸੀਂ ਭਲਾ ਸਾਡੇ ਕੋਲ ਪੈਸੇ ਮੰਗਣ ਆਏ ਸੀ ਦੋ ਤਿੰਨ ਵਾਰੀ ਤੇ ਅਸੀਂ ਮਨਾ ਕਰਤਾ। ਕਿਤੇ ਉਸ ਗੱਲ ਦੀ ਖੁੰਦਕ ਤੇ ਨਹੀਂ ਕੱਢਦੇ ਪਏ?
ਸ਼ਾਮ ਤੱਕ ਨਾ ਲਵਪ੍ਰੀਤ ਖੜ ਜਾ ਤੂੰ, ਬੱਬੂ ਨੇ ਵੀ ਆਣਾ ਹੈ ਤੇ ਇੱਕ ਗਾਹਕ ਨੇ ਵੀ ਆਣਾ ਪੈਸੇ ਲੈਣ, ਤੇ ਜੇ ਉਹਨਾਂ ਨੇ ਮੈਨੂੰ ਤੇਰਾ ਨਾਮ ਲੈ ਲਿਆ ਬਈ ਇਹ ਗੀਤਾ ਹੀ ਨਸ਼ੇ ਲਵਾਉਂਦੀ ਹੈ ਮੁੰਡੇ ਨੂੰ, ਤੇ ਫਿਰ ਤੂੰ ਨਾ ਆਪਣਾ ਬੋਰੀ ਬਿਸਤਰਾ ਪੈਕ ਕਰ ਲੈ ਪਿੰਡ ਜਾਣ ਨੂੰ। ਜੇ ਤੂੰ ਟਾਈਮ ਸਿਰ ਪਿੰਡ ਨਾ ਨਾ ਭੱਜੀ ਤੇ ਫਿਰ ਤੈਨੂੰ ਮੈਂ ਗਲੀਆਂ 'ਚ ਭਜਾਉਂਗੀ।
ਕੀ ਹੋ ਗਿਆ ਦੀਦੀ? ਕੀ ਸੋਚੀ ਜਾਂਦੇ ਹੋ? ਪਿੰਡ ਜਾਣ ਲਈ ਟ੍ਰੇਨ ਬਾਰੇ ਤੇ ਨਹੀਂ ਸੋਚੀ ਜਾਂਦੇ? ਜੇ ਕਹਿੰਦੇ ਹੋ ਤੇ ਆਨਲਾਈਨ ਮੈਂ ਟਿਕਟ ਬੁੱਕ ਕਰਾ ਦਿੰਨੀ ਆ।
ਜੇ ਮੈਂ ਗਲਤ ਹੋਵਾਂਗੀ ਤਾਂ ਹੀ ਪਿੰਡ ਜਾਵਾਂਗੀ। ਤੁਸੀਂ ਤਾਂ ਮਾਵਾਂ ਧੀਆਂ ਐਵੇਂ ਹਵਾ 'ਚ ਤੀਰ ਮਾਰੀ ਜਾਂਦੀਆਂ ਹੋ। ਸਬੂਤ ਲਿਆਓ, ਸਬੂਤ।
ਸਬੂਤ ਹੀ ਤਾਂ ਨਹੀਂ ਹੈਗਾ। ਜੇ ਹੁੰਦਾ ਸਬੂਤ ਤੇ ਮੈਂ ਤੇਰੇ ਨਾਲ ਆ ਬਾਹਰ ਖੜ ਕੇ ਨਾ ਗੱਲਾਂ ਨਹੀਂ ਕਰਨੀਆਂ ਸੀ। ਹੁਣ ਨੂੰ ਤਾਂ ਮੈਂ ਤੇਰੇ ਨਾਲ ਨਾ ਚੰਗਾ ਲੰਬਾ ਚੌੜਾ ਜੁੱਧ ਲਾਇਆ ਹੋਣਾ ਸੀ।
ਮੰਮੀ, ਆ ਜਿਹੜੇ ਹਿਸਾਬ ਨਾਲ ਦੀਦੀ ਸਾਡੇ ਵੱਲ ਟੇਢਾ ਟੇਢਾ ਝਾਕਣ ਡਈ ਆ, ਇਹ ਸਾਡੇ ਬਾਰੇ ਮਾੜਾ ਸੋਚਦੀ ਪਈ ਆ ਜਾਂ ਆਪਣੇ ਬਚਾਅ ਬਾਰੇ ਸੋਚਦੀ ਪਈ ਆ? ਸ਼ਾਮ ਨੂੰ ਮਿਲਦੇ ਆ ਫਿਰ। ਮੰਮੀ, ਮੈਂ ਬਾਂਹ ਫੜੀ ਸੀ ਤੇ ਕੰਬਦੀ ਪਈ ਸੀ, ਇਹੀ ਆ।
ਕੋਈ ਨਹੀਂ, ਫੇਰ ਸ਼ਾਮ ਕਿਹੜੀ ਦੂਰ ਹੈ।
ਪਰ ਮੰਮੀ, ਹਲੇ ਵੀ ਕਹਿੰਨੀ ਆ, ਆ ਵਿਆਜ ਵਾਲਾ ਕੰਮ ਨਾ ਛੱਡ ਦੋ। ਜੇ ਕਿਤੇ ਮੁੰਡਾ ਨਸ਼ੇ ਨਾ ਛੱਡਦਾ, ਫਿਰ ਆਪਾਂ ਮਾਵਾਂ ਧੀਆਂ ਤੇ ਰੁਲ ਗਏ ਸੀ ਨਾ। ਇਸ ਕੰਮ 'ਚ ਨਾ ਆਪਣੇ ਘੱਟ ਤੇ ਲੋਕੀ ਦੁਸ਼ਮਣੀਆਂ ਨਾ ਵੱਧ ਕੱਢਦੇ ਆ।
ਤੇ ਫੇਰ ਕੀ ਹੋਇਆ? ਆਪਣਾ ਧਿਆਨ ਆਪ ਰੱਖੋ, ਲੋਕੀ ਤਾਂ ਦੁਸ਼ਮਣੀਆਂ ਕੱਢਦੇ ਹੀ ਨੇ। ਜੇ ਕੋਈ ਨਵਾਂ ਕੰਮ ਸ਼ੁਰੂ ਕਰੂਗਾ ਤੇ ਕੀ ਉਹਦੇ ਵਿੱਚ ਨਹੀਂ ਕੋਈ ਗੱਲ ਹੋਏਗੀ? ਉਹਦੇ 'ਚ ਨਹੀਂ ਪੰਗੇ ਪੈਣਗੇ? ਫੇਰ ਕੀ ਕਰਾਂਗੇ? ਤੂੰ ਬਸ ਇੰਨਾ ਕਿ ਜਰਾ ਧਿਆਨ ਰੱਖੀਂ। ਜੇ ਤੈਨੂੰ ਮੈਂ ਕਿਹਾ ਵੀ ਮੈਂ ਮੁੰਡੇ ਨਾਲ ਇੱਕ ਵਾਰੀ ਗੱਲ ਕਰ ਲਾਂ, ਤੂੰ ਉਹ ਵੀ ਨਹੀਂ ਮੰਨਦੀ।
ਜਦੋਂ ਮੈਂ ਤੁਹਾਨੂੰ ਕਹਿ ਹੀ ਦਿੱਤਾ ਕਿ ਤੁਸੀਂ ਨਹੀਂ ਗੱਲ ਕਰਨੀ, ਮਤਲਬ ਨਹੀਂ ਕਰਨੀ। ਬਾਕੀ ਜੇ ਅੱਗੇ ਕੁਛ ਏਦਾਂ ਦਾ ਪੰਗਾ ਹੋਇਆ ਨਾ, ਫਿਰ ਤੁਸੀਂ ਆਪੇ ਹੀ ਅੱਗੇ ਹੋ ਜਿਓ, ਮੈਂ ਵੀ ਕੁਛ ਨਹੀਂ ਕਹੂੰਗੀ।
ਚੱਲ ਠੀਕ ਹੈ, ਜਾ ਪਾਣੀ ਲਿਆ ਮੇਰੇ ਵਾਸਤੇ।
ਅੱਜੂ, ਚੱਲ ਛੱਡ ਪਰੇ, ਹੁਣ ਤੂੰ ਮੈਨੂੰ ਨਾ ਤੰਗ ਨਾ ਕਰ। ਤੂੰ ਬਸ ਨਾ ਗੱਲਾਂ ਬਣਾਉਣ ਜੋਗਾ ਹੀ ਆ, ਤੈਨੂੰ ਹੋਰ ਫੜਾਂ ਤੇ ਇਲਾਵਾ ਕੁਛ ਨਹੀਂ ਆਂਦਾ। ਹੁਣ ਮੈਂ ਤੇਰੀ ਮਾਮੀ ਘਰੇ ਚੱਲੀ ਆ, ਉੱਥੇ ਦੇਖਦੀ ਆ ਜਾ ਕੇ ਕੀ ਗੱਲ ਬਣਦੀ ਆ, ਫੇਰ ਤੈਨੂੰ ਮੈਂ ਦੱਸਦੀ ਆ। ਚੱਲ ਫੋਨ ਕੱਟ ਹੁਣ ਤੂੰ।
ਰਾਧਿਕਾ ਪੁੱਤ, ਤੂੰ ਬਾਹਰ ਬੈਠੀ ਆ, ਕੀ ਹੋਇਆ? ਆਇਆ ਅੰਦਰ ਚੱਲੀਏ ਤੇਰੀ ਮੰਮੀ ਕੋਲ। ਕੀ ਗੱਲ, ਲੋਕ ਲੱਗਿਆ? ਕਿੱਥੇ ਗਈ ਇਹ?
ਭੂਆ ਜੀ, ਮੰਮੀ ਨਾ ਆ ਦੋ ਗਲੀਆਂ ਛੱਡ ਕੇ ਘਰ ਹੈਗਾ, ਉਹਨਾਂ ਦੇ ਘਰੇ ਕੰਮ ਸੀਗਾ ਤੇ ਉਹਨਾਂ ਨੇ ਬੁਲਾਇਆ ਸੀ ਮੈਨੂੰ, ਕਹਿੰਦੇ ਵੀ ਮੈਂ ਘੰਟੇ ਤੱਕ ਆਨੀ ਆ।
ਉਹ ਪਰ ਉਹ ਤਾਂ ਠੀਕ ਹੈ, ਪਰ ਘਰ ਨੂੰ ਕਿਉਂ ਲੋਕ ਲਾਇਆ ਹੋਇਆ ਤੇ ਤੂੰ ਕਿਉਂ ਬਾਹਰ ਬੈਠੀ ਆ?
ਭੂਆ ਜੀ, ਮੈਂ ਨਾ ਆਪਣੀ ਸਹੇਲੀ ਨਾਲ ਗਈ ਸੀ ਨੌਕਰੀ ਦਾ ਪਤਾ ਕਰਨ, ਤੇ ਮੰਮੀ ਨੂੰ ਇਹ ਸੀਗਾ ਕਿ ਮੈਂ ਲੇਟ ਆਣਾ, ਉਹ ਪਿੱਛੋਂ ਮੇਰੇ ਲੋਕ ਲਾ ਕੇ ਚਲੇ ਗਏ ਤੇ ਉਹਨਾਂ ਨੂੰ ਇਹ ਤਾਂ ਨਹੀਂ ਪਤਾ ਸੀ ਕਿ ਮੈਂ ਜਲਦੀ ਆ ਜਾਣਾ। ਬਸ ਮੈਂ ਹੁਣ ਉਹਨਾਂ ਦੀ ਵੇਟ ਕਰਦੀ ਕਰਦੀ ਇੱਥੇ ਬੈਠੀ ਸੀਗੀ।
ਅੱਛਾ ਚੱਲ ਫੇਰ ਕੋਈ ਨਹੀਂ, ਆਜੂਗੀ ਤੇਰੀ ਮੰਮੀ, ਆਪਾਂ ਦੋਨੇ ਭੂਆ ਭਤੀਜਾ ਇੱਥੇ ਬਹਿ ਜਾਂਦੀ ਆ, ਆਪਾਂ ਫਿਰ ਤੇਰੀ ਮੰਮੀ ਦੀ ਵੇਟ ਕਰਦੇ ਆ। ਪਰ ਰਾਧਿਕਾ, ਜੇ ਤੇਰੀ ਮੰਮੀ ਨੇ ਲੇਟ ਆਣਾ ਸੀ ਤੇ ਮੇਰਾ ਘਰ ਕਿਹੜਾ ਦੂਰ ਹੈ, ਤੂੰ ਤੁਰ ਕੇ ਮੇਰੇ ਘਰ ਆ ਜਾਂਦੀ। ਆ ਜਾ, ਆਪਾਂ ਚੱਲਦੇ ਆ।
ਨਹੀਂ ਨਹੀਂ ਭੂਆ ਜੀ, ਮੈਂ ਇੱਥੇ ਠੀਕ ਆ। ਨਾਲੇ ਨਾ ਕਿਤੇ ਜਦੋਂ ਆਣਾ ਜਾਣਾ ਹੁੰਦਾ ਨਾ ਤਾਂ ਮੰਮੀ ਨੂੰ ਪੁੱਛ ਕੇ ਆਣਾ ਜਾਣਾ ਪੈਂਦਾ ਆ।
ਨਾ ਕੀ ਗੱਲ, ਭੂਆ ਦੇ ਘਰੇ ਵੀ ਮਾਂ ਤੋਂ ਪੁੱਛ ਕੇ ਆਉਂਗੀ? ਕੀ ਗੱਲ, ਅਸੀਂ ਹੁਣ ਬਗਾਨੇ ਹੋ ਗਏ?
ਅਸੀਂ ਤਾਂ ਨਹੀਂ ਬਗਾਨੇ ਕੀਤਾ, ਤੁਸੀਂ ਆਪ ਹੀ ਹੋਏ ਹੋ। ਬਾਕੀ ਨਾ ਆਪੋ ਆਪਣੀ ਸੋਚ ਹੁੰਦੀ ਆ। ਪਿਓ ਦੇ ਜਾਣ ਤੋਂ ਬਾਅਦ ਨਾ ਭੂਆ ਜੀ, ਅਸੀਂ ਮਾਵਾਂ ਧੀਆਂ ਨਾ ਇੱਕਦਮ ਕੱਲੀਆਂ ਰਹਿ ਗਈਆਂ, ਕੋਈ ਸਾਨੂੰ ਪੁੱਛਣ ਵਾਲਾ ਹੀ ਨਹੀਂ ਸੀ। ਬਸ ਇੱਕ ਜਿਹੜੀ ਮਾੜੀ ਮੋਟੀ ਉਮੀਦ ਤੁਹਾਡੇ ਤੇ ਵੀ ਸੀਗੀ ਨਾ, ਪਰ ਤੁਸੀਂ ਵੀ ਸਾਡੇ ਨਾਲ ਇਹੋ ਜਿਹੀ ਕੀਤੀ। ਬਸ ਫਿਰ ਸੋਚਿਆ ਕਿ ਅਸੀਂ ਕੱਲੀਆਂ ਹੀ ਠੀਕ ਆ। ਮੇਰੇ ਡੈਡੀ ਨੂੰ ਨਾ ਬੜੀਆਂ ਉਮੀਦਾਂ ਸੀਗੀਆਂ ਇਸ ਚੀਜ਼ ਦੀਆਂ ਕਿ ਕਦੇ ਰੱਬ ਨਾ ਕਰੇ ਆਪਣੇ ਤੇ ਕੋਈ ਮਾੜਾ ਟਾਈਮ ਆਇਆ ਨਾ, ਕਿ ਕਹਿੰਦੇ ਮੇਰੀ ਭੈਣ ਨਾ ਜ਼ਰੂਰ ਆਪਣੇ ਨਾਲ ਖੜੂਗੀ। ਪਰ ਤੁਸੀਂ ਨਾ ਸਾਰੀਆਂ ਉਮੀਦਾਂ ਤੋੜੀਆਂ ਭੂਆ ਜੀ, ਤੁਸੀਂ ਸਾਡੇ ਨਾਲ ਬਿਲਕੁਲ ਵੀ ਨਹੀਂ, ਕਿਤੇ ਵੀ ਨਹੀਂ ਖੜੇ।
ਮੈਂ ਮੰਨਦੀ ਆ ਰਾਧਿਕਾ, ਪਰ ਮੇਰੇ ਕੋਲ ਕਿਹੜਾ ਐਸਾ ਪੈਸਾ ਜੁੜਿਆ ਹੋਇਆ ਜਿਹੜਾ ਮੈਂ ਤੁਹਾਡੇ ਕਰਜ਼ੇ ਲਾ ਦਿੰਦੀ। ਮੈਂ ਤਾਂ ਇਹ ਕਹਿੰਦੀ ਸੀ ਵੀ ਤੁਸੀਂ ਮਾਵਾਂ ਧੀਆਂ ਸਾਡੇ ਘਰ ਆ ਜਾਓ ਤੇ ਸਾਡੇ ਨਾਲ ਰਲ ਮਿਲ ਕੇ ਰਹੋ, ਪਰ ਤੁਸੀਂ ਤਾਂ ਮਾਵਾਂ ਧੀਆਂ ਸਾਡੇ ਘਰ ਵੜ ਕੇ ਨੀ ਰਾਜੀ। ਅਸੀਂ ਕਿਹਾ ਸੀ ਸਾਡੇ ਘਰ ਆਉਂਗੇ ਤੇ ਰਲ ਮਿਲ ਕੇ ਰਵਾਂਗੇ, ਹੁਣ ਇਹ 'ਚ ਮੇਰਾ ਕੀ ਕਸੂਰ?
ਭੂਆ ਜੀ, ਤੁਸੀਂ ਛੱਡੋ ਇਹ ਗੱਲਾਂ, ਰਹਿ ਕੇ ਤਾਂ ਆਈ ਹਾਂ ਇੱਕ ਹਫ਼ਤਾ ਤੁਹਾਡੇ ਘਰੇ, ਕੀ ਮਿਲਿਆ ਮੈਨੂੰ? ਅਮਨ ਨੇ ਅਲੱਗ ਟਾਂਚਾ ਮਾਰੀਆਂ ਤੇ ਅੱਜੂ ਨੇ ਅਲੱਗ।
ਪਰ ਰਾਧਿਕਾ, ਤੂੰ ਅਮਨ ਦੀ ਤਾਂ ਨਾ ਗੱਲ ਹੀ ਨਹੀਂ ਕਰ। ਜਦੋਂ ਦੀ ਉਹਨੇ ਤੈਨੂੰ ਸੱਚਾਈ ਦੱਸੀ ਹੈ ਨਾ, ਮੈਂ ਤਾਂ ਉਹਨੂੰ ਬੁਲਾਉਂਦੀ ਨਹੀਂ ਪਈ। ਪਰ ਇੱਕ ਗੱਲੋਂ ਤਾਂ ਉਹਨੇ ਸਹੀ ਵੀ ਕੀਤਾ, ਜੇ ਉਹਨੇ ਸੱਚਾਈ ਦੱਸੀ ਤਾਂ ਤੈਨੂੰ ਵੀ ਤਾਂ ਸੱਚਾਈ ਦਾ ਪਤਾ ਲੱਗਣਾ ਹੀ ਚਾਹੀਦਾ ਸੀ ਨਾ। ਨਾਲੇ ਰਾਧਿਕਾ, ਇਹ ਸੱਚਾਈ ਦਾ ਤਾਂ ਤੈਨੂੰ ਪਤਾ ਲੱਗਣਾ ਜ਼ਰੂਰੀ ਸੀ। ਜੇ ਤੈਨੂੰ ਕਿਤੋਂ ਇਹ ਬਾਹਰੋਂ ਗੱਲ ਪਤਾ ਲੱਗਦੀ, ਫੇਰ ਤੈਨੂੰ ਫੀਲ ਨਾ ਹੁੰਦਾ? ਉਹ ਸਗੋਂ ਦੀ ਸਾਰਾ ਕੁਝ ਵਧੀਆ ਹੋ ਗਿਆ, ਤੈਨੂੰ ਇੱਕ ਤਰ੍ਹਾਂ ਪਤਾ ਤਾਂ ਲੱਗ ਗਿਆ ਵੀ ਦੀਪੀ ਤੇਰੀ ਮਾਂ ਨਹੀਂ ਮਾਸੀ ਆ।
ਭੂਆ ਜੀ, ਐਵੇਂ ਤਾਂ ਨਾ ਮੈਂ ਬਥੇਰੀ ਕਿਸਮਤ ਵਾਲੀ ਆ, ਜਿਹੜਾ ਮੈਨੂੰ ਨਾ ਮੇਰੀ ਮਾਸੀ ਨੇ ਮਾਂ ਬਣ ਕੇ ਪਾਲਿਆ, ਮੇਰੀ ਹਰ ਜ਼ਰੂਰਤ ਪੂਰੀ ਕੀਤੀ। ਬਹੁਤ ਘੱਟ ਮਾਸੀਆਂ ਹੁੰਦੀਆਂ ਜੋ ਆਪਣੀ ਭਾਂਜੀ ਨੂੰ ਇਦਾਂ ਪਾਲਦੀਆਂ ਨੇ। ਧੰਨ ਜਿਗਰਾਂ ਨਾਲੇ ਉਹਨਾਂ ਦਾ, ਉਹਨਾਂ ਨੇ ਮੇਰੇ ਕਰਕੇ ਆਪਣੀ ਜ਼ਿੰਦਗੀ ਅੱਗੇ ਨਹੀਂ ਵਧਾਈ। ਉਹਨਾਂ ਨੇ ਆਪਣੀ ਭਾਂਜੀ ਨੂੰ ਪਾਲਣ ਵਾਸਤੇ ਆਪਣਾ ਬੱਚਾ ਨਹੀਂ ਜੰਮਿਆ। ਤੁਸੀਂ ਦੱਸੋ, ਇਹੋ ਜਿਹੇ ਧੰਨ ਜਿਗਰੇ ਵਾਲੇ ਲੋਕ ਮਿਲਦੇ ਨੇ ਕਿਤੇ? ਲੱਖ ਵਾਰੀ ਨਾ ਕੋਈ ਮੈਨੂੰ ਆ ਕੇ ਕਹੀ ਜਾਵੇ ਕਿ ਹਾਂ ਵੀ ਉਹ ਤੇਰੇ ਮਾਂ ਪਿਓ ਨਹੀਂ ਹੈਗੇ, ਮਾਸੀ ਮਾਸੜ ਨੇ, ਪਰ ਇਹ ਮੈਨੂੰ ਹੀ ਪਤਾ ਵੀ ਉਹਨਾਂ ਦਾ ਮੇਰੇ ਨਾਲ ਤੇ ਮੇਰਾ ਉਹਨਾਂ ਨਾਲ ਕਿੰਨਾ ਪਿਆਰ ਆ, ਤੇ ਉਹ ਮੇਰੇ ਮਰਦੇ ਦਮ ਤੱਕ ਨਾ ਮੇਰੇ ਮਾਂ ਪਿਓ ਹੀ ਰਹਿਣਗੇ।
ਹਾਂ ਰਾਧਿਕਾ, ਇਹ ਤਾਂ ਗੱਲ ਸਹੀ ਹੈ। ਜਦੋਂ ਇਹਨਾਂ ਦੀ ਝੋਲੀ ਤੈਨੂੰ ਪਾਇਆ ਸੀ ਨਾ, ਉਦੋਂ ਇਹ ਕਿਰਾਏ ਤੇ ਰਹਿੰਦੇ ਸੀ। ਤੇਰੇ ਆਉਣ ਤੋਂ ਬਾਅਦ ਤਾਂ ਇਹਨਾਂ ਨੇ ਸੋਹਣਾ ਘਰ ਲੈ ਲਿਆ। ਸੋਹਣਾ ਕੰਮ ਕਰਦਾ ਸੀ ਰਮਨ, ਬਸ ਇੱਕੋ ਹੀ ਇਹਦੀ ਆਦਤ ਮਾੜੀ ਸੀ, ਇਹ ਜੂਆ ਖੇਡਦਾ ਸੀ। ਹੋਰ ਬੰਦਾ ਮਾੜਾ ਨਹੀਂ ਇਹ।
ਹਰੇਕ ਇਨਸਾਨ 'ਚ ਨਾ ਕੋਈ ਨਾ ਕੋਈ ਕਮੀ ਹੁੰਦੀ ਆ। ਰੱਬ ਨੇ ਨਾ ਸਾਰਿਆਂ ਨੂੰ ਪਰਫੈਕਟ ਬਣਾ ਕੇ ਨਹੀਂ ਭੇਜਿਆ। ਤੇ ਜੇ ਮੇਰੇ ਡੈਡੀ ਦੇ ਵਿੱਚ ਇੱਕ ਅੱਧੀ ਕਮੀ ਸੀਗੀ ਤੇ ਬਾਕੀ ਪੱਖੋਂ ਤਾਂ ਠੀਕ ਸੀਗੇ, ਕਿਹੜਾ ਕਿਸੇ ਨੇ ਮੁੱਲ ਪਾ ਲਿਆ ਉਹਨਾਂ ਦਾ? ਉਹ ਆਪਣਾ ਸਮਝ ਕੇ ਸਭ ਦੇ ਨਾਲ ਖੜਦੇ ਰਹੇ ਤੇ ਲੋਕੀ ਉਹਨਾਂ ਦਾ ਫਾਇਦਾ ਚੱਕਦੇ ਰਹੇ।
ਉਹ ਹਾਂ, ਮੈਨੂੰ ਪਤਾ ਹੈ, ਤੂੰ ਮੇਰੇ ਮੁੰਡੇ ਨੂੰ ਟਾਂਚ ਮਾਰਦੀ ਆ, ਕਿਉਂਕਿ ਉਹ ਆਪਣੇ ਮਾਮੇ ਤੋਂ ਪੈਸੇ ਲੈ ਕੇ ਜਾਂਦਾ ਸੀ।
ਭੂਆ ਜੀ, ਮੈਂ ਤਾਂ ਨਾ ਕਦੇ-ਕਦੇ ਇਹ ਸੋਚਦੀ ਆ ਕਿ ਅੱਜ ਜੋ ਵੀ ਸਾਡੇ ਹਾਲਾਤ ਨੇ ਨਾ, ਡੈਡੀ ਚਲ ਗਏ ਸਾਨੂੰ ਛੱਡ ਕੇ ਜਾਂ ਅਸੀਂ ਔਖੇ ਹੋਏ ਆ, ਕਿਤੇ ਨਾ ਕਿਤੇ ਨਾ ਵਧੀਆ ਹੀ ਹੋਇਆ। ਸਾਨੂੰ ਨਾ ਸਭ ਦੀ ਪਛਾਣ ਹੋ ਗਈ ਵੀ ਔਖੇ ਟਾਈਮ ਤੇ ਸਾਡੇ ਨਾਲ ਕੌਣ ਆਪਣਾ ਆ ਤੇ ਕੌਣ ਆਪਣਾ ਹੋਣ ਦਾ ਦਿਖਾਵਾ ਕਰਦਾ ਪਿਆ।
ਚੱਲ ਰਾਧਿਕਾ, ਜੇ ਰਿਸ਼ਤੇ ਦੁਨੀਆ ਤੇ ਬਣੇ ਆ ਨਾ, ਤਾਂ ਗੁੱਸੇ ਗਿਲੇ ਤਾਂ ਚੱਲਦੇ ਹੀ ਰਹਿੰਦੇ ਆ। ਚੱਲ ਛੱਡ ਪਰੇ, ਤੂੰ ਚੱਲ ਮੇਰੇ ਨਾਲ।
ਨਹੀਂ ਭੂਆ ਜੀ, ਤੁਸੀਂ ਸਾਡੇ ਘਰੇ ਨਾ ਜਿੰਨੀ ਵਾਰੀ ਮਰਜ਼ੀ ਆਓ ਤੇ ਜਿੰਨੀ ਵਾਰੀ ਮਰਜ਼ੀ ਜਾਓ, ਪਰ ਮੈਂ ਉਸ ਘਰ 'ਚ ਦੁਬਾਰਾ ਨਹੀਂ ਜਾਣਾ। ਗੱਲ ਇਹ ਨਹੀਂ ਹੈਗੀ ਕਿ ਮੈਂ ਉੱਧਰ ਜਾਊਂਗੀ ਮੈਨੂੰ ਅਮਨ ਬੋਲੂਗੀ, ਅੱਜੂ ਬੋਲੂਗਾ। ਗੱਲ ਇਹ ਹੁੰਦੀ ਹੈ ਕਿ ਜਦੋਂ ਮੈਂ ਹੁਣ ਉੱਧਰ ਆਣਾ ਨਾ, ਕਿ ਫੀਲ ਕਰਾਉਂਦੇ ਆ ਕਿ ਮੈਂ ਲਵਾਰਸ ਹਾਂ। ਉੱਥੇ ਜਾ ਕੇ ਨਾ ਮੈਨੂੰ ਫੀਲ ਹੀ ਨਹੀਂ ਹੁੰਦਾ ਕਿ ਮੈਂ ਆਪਣੀ ਭੂਆ ਘਰੇ ਆਈ ਹਾਂ। ਉੱਥੇ ਜਾ ਕੇ ਨਾ ਇਹ ਫੀਲ ਹੁੰਦਾ ਕਿ ਜਿਵੇਂ ਮੈਂ ਤੁਹਾਡੇ ਤੇ ਬੋਝ ਬਣ ਗਈ ਹਾਂ। ਤੇ ਫਿਰ ਆਪ ਹੀ ਦੱਸੋ, ਫਾਇਦਾ ਕੀ ਆ?
ਆ ਛੋਟੇ ਹੁੰਦੇ ਵੀ ਤਾਂ ਤੁਸੀਂ ਛੋਟੇ ਛੋਟੀਆਂ ਗੱਲਾਂ ਤੇ ਲੜਦੇ ਹੀ ਸੀ। ਜੇ ਆਪਾਂ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਰਿਸ਼ਤੇ ਖਤਮ ਕਰਨ ਲੱਗ ਗਏ ਤੇ ਫੇਰ ਸਰ ਗਿਆ ਤਾਂ। ਉਹ ਚੱਲ ਚੱਲ ਉੱਠ, ਚੱਲ ਮੇਰੇ ਨਾਲ। ਉੱਧਰ ਜਾ ਕੇ ਨਾ ਅਮਨ ਤੈਨੂੰ ਨਹੀਂ ਬੁਲਾਊਗੀ, ਤੂੰ ਅਮਨ ਨੂੰ ਨਾ ਬੁਲਾਈ ਬਸ। ਕੱਢ ਫੋਨ ਤੇ ਕਰ ਦੀਪੀ ਨੂੰ ਫੋਨ ਕਿ ਮੈਂ ਭੂਆ ਘਰ ਚੱਲੀ ਆ। ਪਤਾ ਨਹੀਂ ਉਹਨੇ ਘੰਟੇ ਨੂੰ ਆਉਣਾ, ਪਤਾ ਨਹੀਂ 2 ਘੰਟੇ ਨੂੰ ਆਉਣਾ। ਤੂੰ ਐਵੇਂ ਕਿੱਥੇ ਬਾਹਰ ਠੰਡ 'ਚ ਬੈਠੀ ਰਹੂੰਗੀ।
ਪੱਕਾ ਨਾ ਭੂਆ ਜੀ, ਅਮਨ ਕੁਛ ਕਹੂਗੀ ਤਾਂ ਨਹੀਂ ਨਾ ਮੈਨੂੰ? ਜੇ ਉਹਨੇ ਇਸ ਵਾਰੀ ਕੁਛ ਕਿਹਾ ਨਾ ਤੇ ਮੇਰੇ ਤੋਂ ਨਾ ਹੱਥ ਚੱਕ ਹੋ ਜਾਣਾ।
ਤੈਨੂੰ ਮੈਂ ਕਿਹਾ ਨਾ, ਤੈਨੂੰ ਅਮਨ ਕੁਛ ਨਹੀਂ ਕਹੂਗੀ। ਕੱਢ ਫੋਨ ਤੇ ਕਰ ਆਪਣੀ ਮਾਂ ਨੂੰ।
ਭੂਆ ਜੀ, ਮੇਰੇ ਤੋਂ ਨਾ ਫੋਨ ਨਹੀਂ ਹੈਗਾ, ਤੁਸੀਂ ਨਾ ਆਪਣੇ ਫੋਨ ਤੋਂ ਹੀ ਨਾ ਮੰਮੀ ਨੂੰ ਫੋਨ ਕਰ ਦਿਓ।
ਕਿਉਂ, ਤੇਰਾ ਫੋਨ ਕਿੱਥੇ ਗਿਆ?
ਮੇਰਾ ਫੋਨ ਨਾ, ਉਹ ਕਮੇਟੀਆਂ ਵਾਲੀ ਆਂਟੀ ਹੈਗੀ ਆ ਨਾ, ਉੱਥੇ ਨਾ ਡੈਡੀ ਨੇ ਕਮੇਟੀ ਪਾਈ ਸੀਗੀ ਤੇ ਉਹ ਕੱਲ੍ਹ ਆਏ ਸੀ ਬੜੀ ਦੇਰ ਬਾਅਦ ਪੈਸੇ ਮੰਗਣ, ਤੇ ਫੇਰ ਨਾ ਮੈਂ ਆਪਣਾ ਫੋਨ ਉਹਨਾਂ ਨੂੰ ਦੇ ਦਿੱਤਾ। ਚਲੋ ਕੋਈ ਗੱਲ ਨਹੀਂ, ਇੰਨਾ ਮਹਿੰਗਾ ਫੋਨ ਰੱਖ ਕੇ ਵੀ ਕੀ ਕਰਨਾ ਸੀਗਾ। ਜੇ ਫੋਨ ਦੇਣ ਨਾਲ ਸਾਡਾ ਕਰਜ਼ਾ ਉਤਰਦਾ ਆ ਤੇ ਠੀਕ ਆ।
ਉਹ ਪਤਾ ਨਹੀਂ ਤੇਰੇ ਪਿਓ ਨੇ ਕਮੇਟੀ ਪਾਈ ਸੀ ਕਿ ਨਹੀਂ ਪਾਈ ਸੀ, ਕਿੰਨੀਆਂ ਕਿਸ਼ਤਾਂ ਸੀਗੀਆਂ, ਤੁਹਾਨੂੰ ਕੁਝ ਪਤਾ? ਐਵੇਂ ਮੂੰਹ ਚੱਕ ਕੇ ਫੋਨ ਦੇਤਾ, ਮੈਨੂੰ ਤਾਂ ਬੁਲਾਉਂਦੇ। ਤੇਰਾ ਅਮਨ ਨਾਲ ਕਲੇਸ਼ ਸੀਗਾ, ਮੇਰਾ ਤਾਂ ਦੀਪੀ ਨਾਲ ਕੋਈ ਕਲੇਸ਼ ਸੀਗਾ। ਜੇ ਆਏ ਸੀ ਤਾਂ ਮੈਨੂੰ ਆਵਾਜ਼ ਤਾਂ ਮਾਰਦੇ, ਮੈਂ ਆਪਣੇ ਹਿਸਾਬ ਨਾਲ ਆਪੇ ਗੱਲ ਕਰਦੀ। ਅਗੋਂ ਤੇਰੇ ਪਿਓ ਨੇ ਤਾਂ ਇੰਨਾ ਵਧੀਆ ਫੋਨ ਤੈਨੂੰ ਨਿਸ਼ਾਨੀ ਦੇ ਤੌਰ ਤੇ ਦਿੱਤਾ ਹੋਇਆ ਸੀ ਤੇ ਤੂੰ ਆਪਣੇ ਪਿਓ ਦੀ ਨਿਸ਼ਾਨੀ ਹੀ ਦੇ ਛੱਡੀ, ਪਾਗਲ ਜਿਹੀ।
ਕੋਈ ਗੱਲ ਨਹੀਂ ਭੂਆ ਜੀ, ਮੇਰੇ ਡੈਡੀ ਨਾ ਘਰ ਹੀ ਛੱਡ ਕੇ ਗਏ ਨੇ, ਉਹ ਅੱਜ ਨਹੀਂ ਤਾਂ ਕੱਲ੍ਹ ਵਾਪਸ ਆ ਹੀ ਜਾਣਗੇ। ਜਦੋਂ ਆਣਗੇ ਉਦੋਂ ਨਵਾਂ ਫੋਨ ਲੈ ਦੇਣਗੇ।
ਪਰ ਰਾਧਿਕਾ, ਤੇਰਾ ਪਿਓ ਤਾਂ ਸਾਲ ਹੋ ਗਿਆ ਤਾਂ ਨਹੀਂ ਮੁੜਿਆ ਤੇ ਹੁਣ ਕੀ ਮੁੜੂਗਾ? ਆ ਝੂਠੀਆਂ ਉਮੀਦਾਂ ਨਾ ਲਾਣੀਆਂ ਛੱਡ ਦੋ। ਜੇ ਉਹਨੇ ਮੁੜਨਾ ਹੁੰਦਾ ਤਾਂ ਕੱਦਾ ਮੁੜਿਆ ਆਣਾ ਸੀ।
ਨਹੀਂ ਭੂਆ ਜੀ, ਉਮੀਦ ਤੇ ਨਾ ਪੂਰੀ ਦੁਨੀਆ ਕਾਇਮ ਆ ਤੇ ਇਹੀ ਉਮੀਦ ਸਾਨੂੰ ਵੀ ਆ ਕਿ ਡੈਡੀ ਅੱਜ ਨਹੀਂ ਤਾਂ ਕੱਲ੍ਹ ਵਾਪਸ ਜ਼ਰੂਰ ਆਊਗੇ। ਮੈਂ ਜਦੋਂ ਰੋਜ਼ ਧੂਪ ਬੱਤੀ ਵੀ ਕਰਦੀ ਆ ਨਾ, ਰੱਬ ਕੋਲੋਂ ਇਹੀ ਮੰਗਦੀ ਆ ਕਿ ਡੈਡੀ ਮੇਰੇ ਵਾਪਸ ਆ ਜਾਣ, ਤੇ ਰੱਬ ਵੀ ਕਦੇ ਨਾ ਕਦੇ ਤਾਂ ਸੁਣੂਗਾ ਹੀ ਨਾ ਮੇਰੀ।
ਮੈਂ ਤਾਂ ਆਪ ਇਹ ਚਾਹੁੰਦੀ ਆ ਵੀ ਰੱਬ ਤੁਹਾਡੀ ਛੇਤੀ ਸੁਣੇ ਤੇ ਤੇਰਾ ਪਿਓ ਘਰ ਵਾਪਸ ਆ ਜਾਵੇ। ਪਰ ਜਦੋਂ ਤੱਕ ਤੇਰਾ ਪਿਓ ਵਾਪਸ ਘਰੇ ਨਹੀਂ ਨਾ ਆਂਦਾ, ਤੁਸੀਂ ਮਾਵਾਂ ਧੀਆਂ ਪ੍ਰਧਾਨ ਨਾ ਬਣੋ। ਮੈਨੂੰ ਤਾਂ ਬੜਾ ਦੁੱਖ ਲੱਗਿਆ ਜਿਹੜਾ ਤੂੰ ਉਹਨਾਂ ਨੂੰ ਫੋਨ ਦੇ ਛੱਡਿਆ। ਉਹ ਕਦੇ ਤੁਸੀਂ ਸਕੂਟਰੀ ਚੁਕਵਾ ਦਿੰਨੀ ਆ, ਕਦੇ ਤੁਸੀਂ ਫੋਨ ਦੇ ਦਿੰਨੀ ਆ। ਹੁਣ ਜੇ ਕੋਈ ਆਊਗਾ ਨਾ ਮੰਗਣ ਵਾਲਾ ਤੇ ਉਹਨੂੰ ਫਰਿੱਜ ਵੀ ਦੇ ਛੱਡਿਓ। ਉਹ ਕਰਜ਼ਾ ਤਾਂ ਤਾਂ ਹੀ ਲਾਵਾਂਗੇ ਜਦੋਂ ਤੇਰਾ ਪਿਓ ਆਊਗਾ। ਐਵੇਂ ਅਸੀਂ ਤੇਰੇ ਪਿਓ ਦਾ ਕਰਜ਼ਾ ਕਿੱਥੋਂ ਤੱਕ ਲਾਂਦੇ ਰਵਾਂਗੇ? ਐਵੇਂ ਆਪਣਾ ਘਰ ਕਦੋਂ ਤੱਕ ਖਾਲੀ ਕਰਦੇ ਰਵਾਂਗੇ?
ਭੂਆ ਜੀ, ਅਸੀਂ ਨਾ ਤਾਂ ਕਰਜ਼ਾ ਲਾਨੀਆਂ ਪਈਆਂ ਕਿ ਕਿਤੇ ਨਾ ਕਿਤੇ ਨਾ ਮੇਰੇ ਡੈਡੀ ਦੇ ਕੰਨ 'ਚ ਗੱਲ ਪਹੁੰਚ ਜਾਵੇ, ਹਾਂ ਵੀ ਭਾਈ ਤੇਰਾ ਕਰਜ਼ਾ ਉਤਰ ਗਿਆ। ਕੀ ਪਤਾ ਉਹ ਵਾਪਸ ਹੀ ਆ ਜਾਣ ਸਾਡੇ ਕੋਲ।
ਚੱਲ ਤੁਰ, ਮੈਂ ਤੇਰੀ ਮਾਂ ਨੂੰ ਨਾ ਆਪੇ ਫੋਨ ਕਰਕੇ ਕਹਿ ਦਿੰਨੀ ਆ। ਚੱਲ ਚੱਲ। ਅੱਜੂ, ਜਿਹੜੇ ਫੋਨ ਪਿੱਛੇ ਤੂੰ ਮੈਨੂੰ ਰਾਧਿਕਾ ਦੀ ਮਿੰਨਤਾਂ ਕਰਨ ਵਾਸਤੇ ਭੇਜਿਆ ਨਾ, ਉਹ ਫੋਨ ਇਹਨਾਂ ਨੇ ਨਾ ਚੱਕ ਕੇ ਕਮੇਟੀ ਵਾਲਿਆਂ ਨੂੰ ਦੇਤਾ। ਹੁਣ ਤੂੰ ਆਪਣੇ ਪੈਸਿਆਂ ਦਾ ਇੰਤਜ਼ਾਮ ਕਰ ਲਾ ਤੇ ਜੇ ਇੰਤਜ਼ਾਮ ਨਾ ਹੋਇਆ ਤੇ ਗੈਰੀ ਕੋਲੋਂ ਚਪੇੜਾਂ ਖਾਈਂ।